ਜਦੋਂ ਦੀ ਸਰਕਾਰ ਆਈ ਆ, ਬੜੇ ਚਾਅ ਦੇ ਨਾਲ ਸਾਡੇ ਦਿਵਿਆਂਗਾਂ ਨੇ ਕਿਹਾ ਸੀ ਕੋਈ ਬਦਲਾਅ ਆ ਰਿਹਾ ਆ। ਬੜੇ ਚਾਅ ਨਾਲ ਇਹਨਾਂ ਨੂੰ ਵੋਟਾਂ ਪਾਈਆਂ ਸੀਗੀਆਂ ਔਰ ਗਰੰਟੀ ਦਿੱਤੀ ਗਈ ਸੀ ਕਿ ਪੱਚੀ ਸੌ ਰੁਪਈਆ ਜਿਹੜੀ ਪੈਨਸ਼ਨ ਆ, ਉਹ ਤੁਹਾਡੀ ਦਿੱਤੀ ਜਾਏਗੀ। ਹੁਣ ਪਿੱਛੇ ਜੇ ਵਿੱਤ ਮੰਤਰੀ ਹਰਪਾਲ ਚੀਮਾ ਜੀ, ਦੇਖ ਲਓ, ਵਿੱਤ ਮੰਤਰੀ ਉਹਨਾਂ ਦਾ ਬਿਆਨ ਆ ਰਿਹਾ ਕਿ ਸਿਰਫ ਮਹਿਲਾਵਾਂ ਦੀ ਜਿਹੜੀ ਹਜ਼ਾਰ ਰੁਪਏ ਦੀ ਗਰੰਟੀ ਰਹਿ ਗਈ ਆ, ਇਹਦੇ ਨਾਲ ਸਾਰੀਆਂ ਗਰੰਟੀਆਂ ਪੂਰੀਆਂ ਹੋ ਰਹੀਆਂ। ਕਿੰਨੇ ਸ਼ਰਮ ਦੀ ਗੱਲ ਆ, ਅੱਜ ਦਿਵਿਆਂਗਾਂ, ਜਿਹੜਾ ਦਿਵਿਆਂਗ ਵਰਗ ਆ, ਪੰਦਰਾਂ ਸੌ ਰੁਪਏ ਨਾਲ ਗੁਜ਼ਾਰਾ ਕਰ ਰਿਹਾ। ਉਹ ਤੁਹਾਨੂੰ ਯਾਦ ਨਹੀਂ ਹੈ ਯਾਰ, ਪੱਚੀ ਸੌ ਰੁਪਏ ਤੁਸੀਂ ਚੋਣ ਮੈਨੀਫੈਸਟੋ ਵਿੱਚ ਕਿਹਾ ਸੀਗਾ, ਅੱਜ ਤੁਸੀਂ ਉਹ ਗਰੰਟੀ ਨੂੰ ਭੁੱਲ ਗਏ। ਸਭ ਤੋਂ ਪਹਿਲਾਂ ਕੀ ਮਹਿਲਾਵਾਂ ਨੂੰ ਲੋੜ ਆ ਕਿ ਆ ਜਿਹੜਾ ਦਿਵਿਆਂਗ ਵਰਗ ਜਿਹੜਾ ਰੋਜੀ ਰੋਟੀ ਕਰਨ ਤੋਂ, ਕੰਮ ਕਾਜ ਕਰਨ ਤੋਂ ਸਮਰੱਥ ਆ, ਉਹਨੂੰ ਲੋੜ ਆ? ਅੱਜ ਇਸੇ ਕਰਕੇ ਅਸੀਂ ਆਪਣੇ ਖੂਨ ਦੇ ਨਾਲ ਜਿਹੜਾ ਆ ਇਹ ਪੰਜਾਬ ਸਰਕਾਰ ਨੂੰ ਜਗਾਉਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਆ, ਕਿਉਂਕਿ ਅਸੀਂ ਪਹਿਲਾਂ ਵੀ ਦੱਸਿਆ ਸੀਗਾ ਕਿ ਆਪਣੇ ਖੂਨ ਦੇ ਨਾਲ ਅਸੀਂ ਜਿਹੜਾ ਆ ਪੰਜਾਬ ਸਰਕਾਰ ਨੂੰ ਮੰਗ ਪੱਤਰ ਭੇਜਾਂਗੇ। ਪਰ ਬੜੇ ਸ਼ਰਮ ਦੀ ਗੱਲ ਆ ਕਿ ਇੱਥੋਂ ਦਾ ਕੋਈ ਪ੍ਰਸ਼ਾਸਨ, ਕਿਸੇ ਨੂੰ ਕੋਈ ਪਰਵਾਹ ਨਹੀਂ ਆ। ਪਰ ਮੈਂ ਵੀ ਦਾਅਵੇ ਨਾਲ ਕਹਿੰਦਾ ਕਿ ਦਿਵਿਆਂਗ ਐਕਸ਼ਨ ਕਮੇਟੀ ਇਸ ਜੋ ਇਲੈਕਸ਼ਨਾਂ ਹੋ ਰਹੀਆਂ ਇੱਥੇ, ਉਹਦੇ ਵਿੱਚ ਅਗਲੇ ਐਤਵਾਰ ਨੂੰ ਵੱਡੀ ਗਿਣਤੀ ਵਿੱਚ ਸਾਰਾ ਪੰਜਾਬ, ਇਹਨਾਂ ਕੋਲ ਕੰਟਰੋਲ ਕਰਨਾ ਔਖਾ ਹੋ ਜਾਣਾ। ਜਿਹੜੀ ਗਰੰਟੀ ਆ ਨਾ, ਉਹ ਆਪਣੇ ਦਮ ਤੇ ਲਵਾਂਗੇ, ਆਪਣੇ ਕੁਰਬਾਨੀ ਦੇ ਕੇ ਲਵਾਂਗੇ। ਅਸੀਂ ਕੋਈ ਡਰਪੋਕ, ਦਿਵਿਆਂਗ ਵਰਗ ਡਰਪੋਕ ਨਹੀਂ ਆ, ਸਾਡੇ 'ਚ ਬਹੁਤ ਤਾਕਤ ਆ। ਦੇਖੋ ਅੱਜ ਕਿੱਡੀ ਕਿੱਡੀ ਦੂਰੋਂ ਦੋ ਜ਼ਿਲ੍ਹਿਆਂ ਦੇ, ਅੰਮ੍ਰਿਤਸਰ ਤੇ ਤਰਨਤਾਰਨ ਜ਼ਿਲ੍ਹੇ ਦੇ ਜਿਹੜੇ ਸਾਥੀ ਇੱਥੇ ਆਏ ਆ। ਦੇਖੋ ਅੱਜ ਕਿਸੇ ਦੇ ਵੀ ਅੱਖਾਂ ਦੇ ਵਿੱਚ ਕੋਈ ਆਂਸੂ ਕੋਈ ਆਇਆ? ਪਰ ਇਹ ਸਾਰੇ ਦਿਵਿਆਂਗ ਯੋਧੇ ਆ ਔਰ ਲੜਨ ਦੇ ਮਰਨ ਦੇ ਲਈ ਤਿਆਰ ਬੈਠੇ ਆ। ਔਰ ਅੱਜ ਨਹੀਂ ਤਾਂ ਕੱਲ੍ਹ ਨੂੰ ਅਸੀਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ, ਕਿਉਂਕਿ ਇਹ ਵੀ ਸ਼ਹੀਦਾਂ ਦੀ, ਗੁਰੂ ਅਰਜਨ ਦੇਵ ਜੀ ਸ਼ਹੀਦਾਂ ਦੇ ਸਰਤਾਜ ਆ, ਅਸੀਂ ਉਸੇ ਧਰਤੀ ਦੇ ਵਿੱਚ ਬੈਠੇ ਆ ਔਰ ਕੁਰਬਾਨੀ ਦੇਣ ਤੋਂ ਪਿੱਛੇ ਨਹੀਂ ਹਟਾਂਗੇ।
ਸੈਣੀ ਸਾਹਿਬ, ਗਰੰਟੀ ਲਗਾਤਾਰ ਤੁਹਾਡੀ ਇਹ ਮੰਗ ਹੈ, ਲਗਾਤਾਰ ਲੰਮੇ ਸਮੇਂ ਚੱਲਦੀ ਰਹੀ, ਅੱਜ ਤੁਹਾਨੂੰ ਮਜਬੂਰਨ ਖੂਨ ਦੀ ਚਿੱਠੀ ਲਿਖ ਕੇ ਭੇਜਣੀ ਪੈ ਰਹੀ। ਤੁਹਾਨੂੰ ਲੱਗਦਾ ਕਿ ਇਹ ਚਿੱਠੀ ਤੋਂ ਬਾਅਦ ਪੰਜਾਬ ਦੇ ਜੋ ਮੰਗ ਪੂਰੀ ਹੋ ਕੇ ਨਹੀਂ ਹੁੰਦੀ ਤਾਂ ਅਗਲਾ ਪ੍ਰੋਡਕਟ ਕੀ ਹੋਏਗਾ?
ਅਸੀਂ ਅੱਜ ਖੂਨ ਦੇ ਨਾਲ ਲੈਟਰ ਲਿਖ ਰਹੇ ਹਾਂ, ਉਸ ਤੋਂ ਬਾਅਦ ਅਸੀਂ ਕੁਰਬਾਨੀ ਦੇਵਾਂਗੇ ਸ਼ਰੇਆਮ ਦੱਸ ਕੇ, ਔਰ ਸਾਡਾ ਬਹੁਤ ਵੱਡਾ ਇਕੱਠ ਹੋਊਗਾ, ਕਿਉਂਕਿ ਸਰਕਾਰਾਂ ਚਾਹੁੰਦੀਆਂ ਹੀ ਇਹ ਆ ਕਿ ਕੁਰਬਾਨੀ ਦਿੱਤੀ ਜਾਵੇ। ਅਸੀਂ ਕੁਰਬਾਨੀ ਦੇਣ ਤੋਂ ਪਿੱਛੇ ਨਹੀਂ ਹਟਾਂਗੇ। ਇਸ ਤੋਂ ਪਹਿਲਾਂ ਵੀ ਸਾਡੀਆਂ ਬੜੀਆਂ ਵਾਰ ਇਹਨਾਂ ਨੇ ਪੱਗਾਂ ਵੀ ਲਾਹਤੀਆਂ, ਧੱਕੇਸ਼ਾਹੀ ਵੀ ਕੀਤੇ ਆ। ਅਸੀਂ ਉਹ ਮੈਂ ਉਹੀ ਆ ਜਿਹੜਾ ਪਹਿਲੀਆਂ ਸਰਕਾਰਾਂ ਨਾਲ ਵੀ ਲੜਦਾ ਆ ਰਿਹਾ, ਅੱਜ ਉਹੀ ਆ ਜਿਹੜਾ ਇਹਨਾਂ ਸਰਕਾਰਾਂ ਨਾਲ ਲੜ ਰਿਹਾ, ਜਿਹੜੀਆਂ ਆਮ ਆਮ ਆਦਮੀ ਪਾਰਟੀ ਦੀ ਸਰਕਾਰ ਆ।
ਆਮ ਆਦਮੀ ਪਾਰਟੀ ਦੇ ਦਿਵਿਆਂਗ ਵਰਗ ਨੂੰ ਕਿਹਾ ਸੀ ਕਿ ਤੁਹਾਡੀ ਹਰ ਮੰਗਾਂ ਤਾਂ ਹਰ ਲੋੜਾਂ ਪੂਰੇ, ਤੁਹਾਨੂੰ ਸੜਕਾਂ ਤੇ ਨਹੀਂ ਪੈਣ ਦੇਵਾਂਗੇ। ਅੱਜ ਫੇਰ ਮਜਬੂਰ ਇਸ ਤੁਹਾਨੂੰ ਸੜਕਾਂ ਪੈਣਾ ਪੈ ਰਿਹਾ।
ਉਹ ਸਿਰਫ ਸਾਰਾ ਕੁਝ ਕਾਗਜ਼ਾਂ ਤੇ ਹੀ ਰਹਿ ਗਿਆ, ਸਿਰਫ ਕਾਗਜ਼ਾਂ ਤੇ ਹੀ ਆ। ਦਿਵਿਆਂਗ ਵਰਗ ਦੇਖੋ ਦਿਨ ਬ ਦਿਨ ਮਰਦਾ ਜਾ ਰਿਹਾ ਆ। ਉਹਨਾਂ ਕੋਲ ਰੋਜੀ ਰੋਟੀ ਵਿਚਾਰੇ ਕਰ ਨਹੀਂ ਸਕਦੇ। ਪੰਦਰਾਂ ਸੌ ਰੁਪਇਆ ਸਿਰਫ ਮਿਲਦੀ ਆ। ਬਾਕੀ ਰਾਜਾਂ ਦੇ ਵਿੱਚ ਘੱਟੋ ਘੱਟ ਵੀ ਤਿੰਨ ਤਿੰਨ ਹਜ਼ਾਰ ਰੁਪਇਆ ਪੈਨਸ਼ਨ ਆ, ਇੱਥੇ ਪੰਦਰਾਂ ਸੌ। ਸਾਡਾ ਖੁਸ਼ਹਾਲ ਰਾਜ ਆ। ਮੈਂ ਇਹੀ ਤਾਂ ਦੱਸਣਾ ਚਾਹੁੰਦਾ, ਮੈਂ ਇਹੀ ਸਮਾਜ ਨੂੰ ਵੀ ਦੱਸਣਾ ਚਾਹੁੰਦਾ ਆ ਕਿ ਆ ਕੀ ਆਪਾਂ ਕਿਹੜੇ ਪੰਜਾਬ ਦੇ ਵਿੱਚ ਕਿਹੜੇ ਆਪਾਂ ਰਾਜ ਨਵਾਂ ਬਦਲਾਅ ਲਿਆਂਦਾ ਆ ਕਿ ਅੱਜ ਦਿਵਿਆਂਗ ਸਭ ਤੋਂ ਵੱਧ, ਜਿਹੜਾ ਸਭ ਤੋਂ ਵੱਧ ਦੁਖੀ ਦਿਵਿਆਂਗ ਵਰਗ ਆ।
ਸੋ ਇਸ ਤਰ੍ਹਾਂ ਦਿਵਿਆਂਗ ਵਰਗ ਦੇ ਪੰਜਾਬ ਪ੍ਰਧਾਨ ਲਖਵੀਰ ਸਿੰਘ ਸੈਣੀ ਨੇ ਕਿਹਾ ਕਿ ਆਪਣੀ।